ਸਤਿ ਸ਼੍ਰੀ ਅਕਾਲ ਜੀ, ਮੋਸਟ welcome ਹੈ ਤੁਹਾਡਾ ਸਾਰਿਆਂ ਦਾ। ਅਗਰ ਤੁਸੀਂ ਵੀ ਇਸ ਤਰੀਕੇ ਦੀ ਫੋਇਲ ਪੇਂਟਿੰਗ ਸਿੱਖਣਾ ਚਾਹੁੰਦੇ ਹੋ ਤਾਂ ਇਹ ਵਾਲਾ ਜੋ ਵੀਡੀਓ ਹੈ ਸਿਰਫ ਤੁਹਾਡੇ ਲਈ ਹੈ। ਕੀ ਕੀ ਆਪਾਂ ਨੂੰ ਸਾਵਧਾਨੀਆਂ ਵਰਤਣੀਆਂ ਤੇ ਕਿਵੇਂ ਕਿਵੇਂ ਆਪਾਂ ਕਰ ਸਕਦੇ ਹਾਂ, ਮੈਂ ਪੂਰੀ ਡਿਟੇਲ ਦੇ ਨਾਲ ਦੱਸਿਆ ਐਂਡ ਕੀ ਕੀ ਚੀਜ਼ਾਂ ਇਹਦੇ ਵਿੱਚ ਲੱਗਣਗੀਆਂ ਮੈਂ ਉਹ ਵੀ ਤੁਹਾਨੂੰ ਦੱਸਿਆ ਹੈਗਾ। ਮੇਰੇ ਕੋਲ ਇਹ ਵਾਲਾ ਸੂਟ ਜਿਹੜਾ ਬੇਬੀ ਪਿੰਕ ਕਲਰ ਦਾ ਸੀ, ਪੈਨਲ ਦਾ ਇਸ ਦਾ ਡਿਜ਼ਾਈਨ ਸੀ। ਚਲੋ ਦੱਸਦੀ ਹਾਂ ਮੈਂ। ਇਸ ਤਰੀਕੇ ਨਾਲ ਮੈਂ ਸਭ ਤੋਂ ਪਹਿਲਾਂ ਮਾਰਕਿੰਗ ਕਰ ਲਈ ਸੀ। ਜਿਵੇਂ ਕਿ ਮੈਂ ਦੱਸਿਆ, ਪੈਨਲ ਦਾ ਡਿਜ਼ਾਈਨ ਸੀਗਾ ਤਾਂ ਫਰੰਟ ਦੇ ਉੱਪਰ ਦੋਨੋਂ ਕਲੀਆਂ ਪਾਉਣੀਆਂ ਸੀਗੀਆਂ ਐਂਡ ਮੈਂ ਘੇਰਾ ਬਣਾਉਣਾ ਸੀਗਾ। ਇਸ ਤਰੀਕੇ ਨਾਲ ਮਾਰਕਿੰਗ ਕਰ ਲਓ। ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਮਾਰਕਿੰਗ ਬਹੁਤ ਵਧੀਆ ਸਹੀ ਤਰੀਕੇ ਨਾਲ ਹੋਣੀ ਚਾਹੀਦੀ ਆ। ਨੈਕਸਟ ਚੀਜ਼, ਮੇਰੇ ਕੋਲ ਇਹ ਫੱਟਾ ਹੈਗਾ। ਫੱਟੇ ਦੇ ਉੱਪਰ ਮੈਂ ਇੱਕ ਸ਼ੀਟ ਲਗਾਈ ਹੋਈ ਔਰ ਉਹਦੇ ਉੱਪਰ ਮੈਂ ਇਸ ਸੂਟ ਨੂੰ ਬਹੁਤ ਵਧੀਆ ਤਰੀਕੇ ਨਾਲ ਲਗਾਇਆ। ਐਂਡ ਇਹ ਵਾਲਾ ਮੇਰੇ ਕੋਲ ਸੀਗਾ ਫੋਇਲ, ਇਹਨੂੰ ਫੋਇਲ ਬਾਈਂਡਰ ਕਹਿੰਦੇ ਆ, ਵਾਈਟ ਕਲਰ ਦਾ ਹੁੰਦਾ। ਐਂਡ ਉਸ ਤੋਂ ਬਾਅਦ ਆਪਾਂ ਨੂੰ ਇੱਕ ਸਕਵੀਜ਼ਰ ਚਾਹੀਦਾ ਹੈਗਾ। ਸਕਵੀਜ਼ਰ ਦੀ ਜਗ੍ਹਾ ਤੇ ਮੈਂ ਇਹ ਲਿਆ ਸੀ ਕਿਉਂਕਿ ਮੈਨੂੰ ਬਰੀਕ ਚਾਹੀਦਾ ਸੀਗਾ। ਸਕਵੀਜ਼ਰ ਮੇਰਾ ਚੌੜਾ ਸੀ, ਮੈਂ ਉਹ ਨਹੀਂ ਯੂਜ਼ ਕੀਤਾ। ਉਸ ਤੋਂ ਬਾਅਦ ਨੈਕਸਟ ਆਪਣੇ ਕੋਲ ਸਟੈਂਸਲ ਹੋਣਾ ਚਾਹੀਦਾ। ਮੇਰੇ ਕੋਲ ਜੋ ਵੀ ਡਿਜ਼ਾਈਨ ਸੀਗੇ ਮੈਂ ਉਹੀ ਕਸਟਮਰ ਨੂੰ ਕਰਕੇ ਦਿੱਤੇ ਆ ਐਂਡ ਇਹੀ ਵਾਲਾ ਡਿਜ਼ਾਈਨ ਚਾਹੀਦਾ ਸੀ ਕਸਟਮਰ ਨੂੰ। ਤੇ ਨੈਕਸਟ ਜਿਹੜੀ ਚੀਜ਼ ਮੇਰੇ ਕੋਲ ਹੈਗੀ ਆ, ਇੱਕ ਇਸ ਟਾਈਪ ਦਾ ਪਤਲਾ ਜਿਹਾ ਕਾਰਡ ਹੈ, ਪੇਪਰ ਦਾ ਹੀ ਬਣਿਆ ਹੋਇਆ। ਇਹ ਕਿਉਂ ਯੂਜ਼ ਕਰਨਾ ਮੈਂ ਨੈਕਸਟ ਦੱਸੂੰਗੀ ਤੁਹਾਨੂੰ ਵੀਡੀਓ ਦੇ ਵਿੱਚ। ਚਲੋ ਜੀ, ਆਪਾਂ ਕਰਦੇ ਹਾਂ ਹੁਣ ਪੇਂਟਿੰਗ। ਐਂਡ ਇਹ ਮੈਂ ਘੇਰੇ ਦੇ ਉੱਤੇ ਫਲਾਵਰ ਬਣਾਉਣੇ ਸੀ ਜਿਹੜੇ ਰੋਜ਼ਸ ਦਿਸ ਰਹੇ ਆ, ਤੇ ਇਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਆਪਾਂ ਸਿੱਧਾ ਸਿੱਧਾ ਇਹਨੂੰ ਸਟੈਂਸਲ ਨੂੰ ਰੱਖਾਂਗੇ, ਜਿਹੜੀ ਮਾਰਕਿੰਗ ਕੀਤੀ ਹੋਈ ਆ ਉਹਦੇ ਉੱਪਰ ਆਪਾਂ ਰੱਖਾਂਗੇ। ਰੱਖਣ ਤੋਂ ਬਾਅਦ ਆਪਾਂ ਸਕੀਜ਼ਰ ਦੇ ਨਾਲ ਆਪਣੀ ਲਗਾਵਾਂਗੇ ਇਹਦੇ ਉੱਪਰ ਬਾਈਂਡਰ। ਸਮੂਥ ਹੋਣਾ ਚਾਹੀਦਾ, ਬਹੁਤ ਸਮੂਥ ਤਰੀਕੇ ਨਾਲ ਇਹਨੂੰ ਲਾਉਣਾ ਹੈਗਾ। ਇਹਦੇ ਵਿੱਚ ਕੋਈ ਬਬਲ ਨਹੀਂ ਰਹਿਣਾ ਚਾਹੀਦਾ ਐਂਡ ਨਾ ਹੀ ਇਹਨੂੰ ਜਦੋਂ ਆਪਾਂ ਲਾਵਾਂਗੇ ਕਿਤੇ ਘੱਟ ਤੇ ਕਿਤੇ ਜ਼ਿਆਦਾ ਹੋਣਾ ਚਾਹੀਦਾ। ਸਕਵੀਜ਼ਰ ਦੇ ਨਾਲ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਲਾਉਂਗੇ ਇਕੁਅਲ ਤਾਂ ਤੁਹਾਡੀ ਡਿਜ਼ਾਈਨਿੰਗ ਬਹੁਤ ਸੋਹਣੀ ਆਊਗੀ। ਅਗਰ ਤੁਸੀਂ ਇਹਨੂੰ ਵਧੀਆ ਤਰੀਕੇ ਨਾਲ ਨਹੀਂ ਲਾਉਂਗੇ, ਜਲਦਬਾਜ਼ੀ ਚ ਲਾਉਂਗੇ, ਤਾਂ ਇਹ ਉੱਚਾ ਨੀਵਾਂ ਰਹਿ ਜਾਂਦਾ ਹੁੰਦਾ, ਮਤਲਬ ਇਹਦੇ ਵਿੱਚ ਸਹੀ ਤਰੀਕੇ ਨਾਲ ਇਹ ਨਹੀਂ ਲੱਗਦਾ, ਤਾਂ ਉਹੀ ਚੀਜ਼ ਉਹ ਡਿਜ਼ਾਈਨ ਦੇ ਉੱਪਰ ਉੱਭਰ ਕੇ ਆਉਂਦੀ ਹੈ ਤੇ ਉਹ ਸੋਹਣਾ ਨਹੀਂ ਲੱਗਦਾ। ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਜੀ ਇਹਦੀ। ਐਂਡ ਇਹ ਬਾਈਂਡਰ ਵਾਈਟ ਕਲਰ ਦਾ ਹੁੰਦਾ ਹੈ। ਇਹਦੇ ਨਾਲ ਹੋਰ ਵੀ ਡਿਜ਼ਾਈਨਿੰਗ ਆਪਾਂ ਕਰ ਸਕਦੇ ਹਾਂ, ਮੈਂ ਤੁਹਾਨੂੰ ਦੱਸੂੰਗੀ, ਨੈਕਸਟ ਵੀਡੀਓ ਦੇ ਵਿੱਚ ਦੱਸ ਦੂੰਗੀ। ਇਸ ਤਰੀਕੇ ਨਾਲ ਦੇਖੋ ਕਿੰਨਾ ਸੋਹਣਾ ਇਹ ਆਪਣਾ ਡਿਜ਼ਾਈਨ ਉੱਭਰ ਕੇ ਆ ਗਿਆ। ਇਹ ਵਾਲੇ ਮੈਂ ਤੁਹਾਨੂੰ ਦੱਸ ਦਵਾਂ, ਮੇਰੇ ਇਹ ਜਾਲੀ ਸਟੈਂਸਲ ਸੀਗੇ, ਇਹ ਮੈਂ Amazon ਤੋਂ ਮੰਗਾਏ ਸੀ। ਅੱਜ ਕੱਲ੍ਹ ਸਟੈਂਸਿਲਸ ਨੂੰ ਲੈ ਕੇ ਬਹੁਤ ਮਾਰਾ ਮਾਰ ਹੋ ਰਹੀ ਹੈ, ਕਿੱਥੋਂ ਮਿਲਣਗੇ, ਕਿੱਥੋਂ ਮਿਲਣਗੇ। ਅਗਰ ਤੁਸੀਂ ਸਿਰਫ ਆਪਣਾ ਹੀ ਸੂਟ ਕਰਨਾ ਚਾਹੁੰਦੇ ਹੋ, ਕੁਝ ਸਪੈਸ਼ਲ ਜਿਹੇ ਡਿਜ਼ਾਈਨ Amazon ਦੇ ਉੱਪਰ ਮਿਲ ਜਾਂਦੇ ਆ, ਤੁਸੀਂ ਆਰਡਰ ਕਰਕੇ ਮੰਗਵਾ ਸਕਦੇ ਹੋ। ਇਸ ਤਰੀਕੇ ਨਾਲ ਮੈਂ ਸਾਰਾ ਘੇਰਾ ਬਣਾ ਲਿਆ, ਠੀਕ ਆ ਜੀ। ਇਹ ਸਾਰਾ ਘੇਰਾ ਬਣਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਮੈਂ ਪੈਨਲ ਬਣਾਇਆ ਸੀਗਾ।
ਇਹ ਦੇਖੋ, ਮੈਂ ਸਾਰਾ ਬਣਾ ਲਿਆ, ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਬਹੁਤ ਸੋਹਣੇ ਤਰੀਕੇ ਨਾਲ ਸਫਾਈ ਨਾਲ ਬਣਿਆ ਹੈਗਾ, ਕਿਤੇ ਵੀ ਉੱਚਾ ਨੀਵਾਂ ਨਹੀਂ ਆਪਾਂ ਇਹਨੂੰ ਰਹਿਣ ਦਿੱਤਾ। ਐਂਡ ਇਹ ਥੋੜ੍ਹੀ ਜਿਹੀ ਦੇਰ ਤੋਂ ਬਾਅਦ ਇਹਨੇ I think 1 ਘੰਟਾ 1.5 ਘੰਟਾ ਹੀ ਲੈਂਦਾ ਹੈਗਾ, ਉਸ ਤੋਂ ਬਾਅਦ ਇਹ ਸੁੱਕ ਜਾਂਦਾ ਹੈ। ਜ਼ਿਆਦਾ ਵੀ ਡਰਾਈ ਨਹੀਂ ਕਰਨਾ ਹੁੰਦਾ ਇਹਨੂੰ। ਨੈਕਸਟ ਆਪਾਂ ਆਹ ਦੇਖੋ, ਇਹ ਵਾਲਾ ਬਣਾ ਲਿਆ ਆਪਣਾ ਪੈਨਲ। ਪੈਨਲ ਤੇ ਮੈਂ ਇਹ ਵਾਲਾ ਡਿਜ਼ਾਈਨ ਸੀਗਾ, ਦੇਖੋ ਕਿੰਨਾ ਸੋਹਣਾ ਸਮੂਥ ਇਹ ਡਿਜ਼ਾਈਨ ਬਣਿਆ ਹੋਇਆ ਹੈਗਾ। ਇਹ ਪੂਰੇ ਦਾ ਪੂਰਾ ਪੈਨਲ ਬਣਾ ਲਿਆ ਮੈਂ, ਕਲੀਆਂ ਪਾਈਆਂ ਸੀਗੀਆਂ। ਐਂਡ ਉਸ ਤੋਂ ਬਾਅਦ ਗਲੇ ਤੱਕ ਇਹ ਜਾਣਾ ਹੈਗਾ ਪੈਨਲ ਨੇ, ਠੀਕ ਆ। ਇਹ ਡਰਾਈ ਹੋ ਗਿਆ, ਦੇਖੋ ਥੋੜ੍ਹਾ ਥੋੜ੍ਹਾ ਇਹ ਡਰਾਈ ਹੋਣ ਲੱਗ ਜੂਗਾ, ਬਟ ਇਹ ਟਾਈਮ ਲੈਂਦਾ ਹੈ। ਇਹ ਨਹੀਂ ਹੈਗਾ ਘੰਟਾ ਡੇਢ ਘੰਟਾ ਇਹਨੂੰ ਆਰਾਮ ਨਾਲ ਲੱਗ ਜਾਂਦਾ ਹਲਕਾ ਜਿਹਾ ਸੁੱਕਣ ਦੇ ਵਿੱਚ, ਠੀਕ ਆ। ਐਂਡ ਇਹ ਮੈਂ ਕਿਉਂ ਯੂਜ਼ ਕੀਤਾ, ਦੇਖੋ ਗਲੇ ਦੇ ਉੱਪਰ ਜਿੱਥੇ ਪੈਨਲ ਇਹ ਖਤਮ ਹੁੰਦਾ ਆ, ਠੀਕ ਹੈ, ਜਿੱਥੇ ਪੈਨਲ ਖਤਮ ਹੁੰਦਾ ਉਹਦੇ ਨੀਚੇ ਮੈਂ ਇਹ ਗੱਤਾ ਲਗਾਇਆ ਹੋਇਆ, ਜਿਹੜਾ ਨੋਟਬੁੱਕ ਦੇ ਬੈਕ ਸਾਈਡ ਆਉਂਦਾ, ਇਹ ਉਹ ਵਾਲਾ ਗੱਤਾ ਹੈਗਾ, ਉਹ ਮੈਂ ਲਗਾ ਲਿਆ, ਕਿਉਂਕਿ ਦੇਖੋ ਤਾਂ ਫਿਨਿਸ਼ਿੰਗ ਬਹੁਤ ਸੋਹਣੀ ਆਊਗੀ। ਅਗਰ ਆਪਾਂ ਇਹਨੂੰ ਨਹੀਂ ਲਗਾਉਂਦੇ ਤਾਂ ਆਪਾਂ ਚੱਕ ਕੇ ਰੱਖਾਂਗੇ ਤਾਂ ਫਿਨਿਸ਼ਿੰਗ ਜਿਹੜੀ ਐਂਡਿੰਗ ਹੈ ਉਹ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਆਉਂਦੀ। ਅਗਰ ਆਪਾਂ ਇਸ ਨੂੰ ਨੀਚੇ ਕੋਈ ਚੀਜ਼ ਲਗਾ ਦਾਂਗੇ, ਹੈ ਨਾ, ਐਕਸਰੇ ਵੀ ਲਾ ਸਕਦੇ ਹਾਂ ਆਪਾਂ, ਮੇਰੇ ਕੋਲ ਐਕਸਰੇ ਵੀ ਹੁੰਦਾ ਹੈਗਾ ਇੱਕ, ਐਂਡ ਜਾਂ ਕੋਈ ਵੀ ਮੋਟੀ ਚੀਜ਼ ਹੋਵੇ। ਹੁਣ ਆਪਾਂ ਇਹਨੂੰ ਚੱਕਾਂਗੇ, ਤੁਸੀਂ ਦੇਖਿਓ ਜੀ ਵੀ ਇੱਥੇ ਐਂਡਿੰਗ ਕਿੰਨੀ ਸੋਹਣੀ ਹੋਊਗੀ। ਕੱਟ ਜਿਹੜੇ ਹੈਗੇ ਬਹੁਤ ਸੋਹਣੇ ਪੈਂਦੇ ਆ। ਅਗਰ ਆਪਾਂ ਚੌਰਸ ਦੁਪੱਟੇ ਦਾ ਬਾਰਡਰ ਵੀ ਕਰਨਾ ਹੋਵੇ ਤਾਂ ਉਹਦਾ ਜਿਹੜਾ ਚੌਰਸ ਬਣਾਉਣਾ ਹੁੰਦਾ ਜਿੱਥੋਂ, ਉੱਥੋਂ ਵੀ ਆਹੀ ਤਰੀਕੇ ਨਾਲ ਚੀਜ਼ ਯੂਜ਼ ਹੁੰਦੀ ਆ। ਅਗਰ ਆਪਾਂ ਬਲੌਕ ਪੇਂਟਿੰਗ ਕਰ ਰਹੇ ਹਾਂ ਤਾਂ ਬਲੌਕਸ ਦੇ ਨੀਚੇ ਵੀ ਇਸੇ ਤਰੀਕੇ ਨਾਲ ਜਿੱਥੇ ਐਂਡ ਹੁੰਦਾ ਉੱਥੇ ਨਿਊਜ਼ਪੇਪਰ ਲਾ ਕੇ ਉਹਦੀ ਐਂਡਿੰਗ ਕਰੀ ਜਾਂਦੀ ਆ, ਉਹ ਬਹੁਤ ਸੋਹਣਾ ਬਣਦਾ ਹੁੰਦਾ ਫਿਰ। ਇਸੇ ਲਈ ਮੈਂ ਇਹ ਚੀਜ਼ ਯੂਜ਼ ਕੀਤੀ ਆ। ਹੋਪ ਤੁਹਾਡੇ ਲਈ ਹੈਲਪਫੁਲ ਹੋਏਗੀ। ਇਹ ਦੇਖੋ ਜੀ, ਕਿੰਨੇ ਸੋਹਣੇ ਤਰੀਕੇ ਨਾਲ ਇਹ ਹੋ ਚੁੱਕਿਆ ਹੈ। ਪੂਰਾ ਦਾ ਪੂਰਾ ਇਹ ਆਪਾਂ ਰੈਡੀ ਕਰ ਲਿਆ। ਹਾਂਜੀ, ਇਹ ਵਾਲਾ ਆਪਣੇ ਕੋਲੇ ਗਲਿਟਰ ਹੈਗਾ। ਮੇਰੇ ਕੋਲੇ ਗੋਲਡਨ ਐਂਡ ਸਿਲਵਰ ਦੋ ਟਾਈਪ ਦੇ ਗਲਿਟਰ ਹੀ ਮੈਂ ਯੂਜ਼ ਕਰਦੀ ਹਾਂ। ਵੈਸੇ ਕਾਫੀ ਟਾਈਪ ਦੇ ਗਲਿਟਰ ਆਉਂਦੇ ਆ, ਕਿਉਂਕਿ ਮੈਨੂੰ ਹਜੇ ਤੱਕ ਜ਼ਰੂਰਤ ਨਹੀਂ ਪਈ ਹੈਗੀ। ਜਦ ਵੀ ਮੈਨੂੰ ਜ਼ਰੂਰਤ ਪਊਗੀ ਮੈਂ ਉਹਨਾਂ ਨੂੰ ਯੂਜ਼ ਕਰ ਲੂੰਗੀ। ਐਂਡ ਇਹ ਦੇਖੋ ਗਲਿਟਰ ਕਿੰਨਾ ਸੋਹਣਾ ਸ਼ਾਈਨੀ ਹੈ ਕਾਫੀ। ਜਦੋਂ ਇਸ ਨੂੰ 2 ਘੰਟੇ ਹੋ ਗਏ, ਇਹ ਇਸ ਤਰੀਕੇ ਨਾਲ ਵਾਟਰ ਹੁੰਦਾ ਜਿਵੇਂ ਉੱਦਾਂ ਦਾ ਇਫੈਕਟ ਇਸ 'ਤੇ ਆ ਗਿਆ। ਅਤੇ ਆਪਾਂ ਹੁਣ ਇਹਨੂੰ ਇਹਦੇ ਉੱਪਰ ਲਾਵਾਂਗੇ। ਥੋੜ੍ਹਾ ਥੋੜ੍ਹਾ ਸਪ੍ਰਿੰਕਲ ਕਰਨਾ ਹੈਗਾ। ਥੋੜ੍ਹਾ ਮਤਲਬ ਐਕਸਪੈਂਸਿਵ ਜਿਹਾ ਹੁੰਦਾ ਇਹਨੂੰ, ਤਾਂ ਸੋ ਸਾਵਧਾਨੀ ਨਾਲ ਲਾਇਓ ਕਿ ਵੇਸਟ ਨਹੀਂ ਕਰਨਾ ਇਹਨੂੰ। ਥੋੜ੍ਹਾ ਥੋੜ੍ਹਾ ਲਾਓ ਤੁਸੀਂ ਔਰ ਉਹਨੂੰ ਪ੍ਰੈਸ਼ਰ ਦੇ ਕੇ ਹੱਥ ਦੇ ਨਾਲ ਉੱਪਰ ਉਹਨੂੰ ਰੱਬ ਕਰੋ ਅਤੇ ਉਹ ਬਹੁਤ ਵਧੀਆ ਤਰੀਕੇ ਨਾਲ ਚਿਪਕ ਜਾਏਗੀ ਗਲਿਟਰ ਤੁਹਾਡੀ, ਇਹ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ।
ਅਗਰ ਤੁਹਾਡਾ ਗਲਿਟਰ ਜਾਂ ਬਾਈਂਡਰ ਦੋਨਾਂ ਦੇ ਵਿੱਚੋਂ ਕੋਈ ਵੀ ਇੱਕ ਚੀਜ਼ ਸਹੀ ਨਹੀਂ ਹੈਗੀ, ਫਿਰ ਉਹ ਨਹੀਂ ਚਿਪਕਦਾ। ਫਿਰ ਜਦੋਂ ਉਹਨੂੰ ਤੁਸੀਂ ਸੂਟ ਉਠਾਓਗੇ ਤੇ ਝੜਕਾਓਗੇ ਤਾਂ ਫਿਰ ਉਤਰ ਜੂਗਾ। ਇਹ ਮੇਰੇ ਨਾਲ ਹੋ ਚੁੱਕਿਆ ਕਿਉਂਕਿ ਮੈਨੂੰ ਪਹਿਲਾਂ ਵਧੀਆ ਮਟੀਰੀਅਲ ਨਹੀਂ ਸੀ ਮਿਲਿਆ। ਐਂਡ ਇਹ ਦੇਖੋ, ਇਹ ਹੁਣ ਮੇਰੇ ਕੋਲ ਬਹੁਤ ਸੋਹਣਾ ਮਟੀਰੀਅਲ ਆ। ਇਹਨੂੰ ਆਪਾਂ ਇਸ ਤਰੀਕੇ ਨਾਲ ਸਪ੍ਰਿੰਕਲ ਕਰਾਂਗੇ, ਪ੍ਰੈਸ਼ਰ ਦੇਵਾਂਗੇ ਤੇ ਉਹ ਬਹੁਤ ਸਫਾਈ ਦੇ ਨਾਲ ਚਿਪਕ ਜਾਊਗਾ। ਐਸੇ ਤਰੀਕੇ ਨਾਲ ਤੁਸੀਂ ਇਹਨੂੰ ਕਿਸੇ ਵੀ ਸਟੱਫ ਤੇ ਯੂਜ਼ ਕਰ ਸਕਦੇ ਹੋ। ਪਿਓਰ ਸ਼ਿਫੋਨ ਦਾ ਦੁਪੱਟਾ ਰੈਡੀ ਕਰ ਸਕਦੇ ਹੋ, ਚਿਨੋਨ ਦਾ, ਸ਼ਿਮਰ ਦਾ, ਵੈਲਵਟ ਤੇ ਵੀ ਯੂਜ਼ ਕਰ ਸਕਦੇ ਹੋ ਨਾ। ਬਹੁਤ ਸੋਹਣੇ ਸੂਟ ਰੈਡੀ ਹੁੰਦੇ ਆ ਵੈਲਵਟ ਤੇ ਵੀ। ਸ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਗਲਿਟਰ ਕਿੰਨਾ ਵਧੀਆ ਆਪਣੇ ਕੋਲੇ। ਪੂਰੇ ਦੇ ਪੂਰੇ ਸੂਟ ਦੇ ਉੱਪਰ ਮੈਂ ਇਹਨੂੰ ਚਿਪਕਾ ਲੈਣਾ, ਇਸ ਤਰੀਕੇ ਨਾਲ ਲਗਾ ਲੈਣਾ ਹੈਗਾ। ਇਹ ਨਾ 4-5 ਘੰਟੇ ਦੇ ਵਿੱਚ ਸੂਟ ਤੁਸੀਂ ਰੈਡੀ ਕਰ ਸਕਦੇ ਹੋ ਇਹਦੇ ਨਾਲ ਇੱਕ। ਬਸ ਮਾਰਕਿੰਗ ਤੁਹਾਡੀ ਸਹੀ ਹੋਣੀ ਚਾਹੀਦੀ ਆ। ਮਾਰਕਿੰਗ ਤੁਹਾਡੀ ਸਹੀ ਹੈ ਤੇ ਤੁਸੀਂ ਇਕੁਅਲ ਵਧੀਆ ਤਰੀਕੇ ਨਾਲ ਸਟੈਂਸਿਲ ਰੱਖੋਗੇ, ਸਫਾਈ ਹੋਣੀ ਚਾਹੀਦੀ ਹੈ। ਬਸ ਆਹੀ ਦੋ ਤਿੰਨ ਸ਼ਰਤਾਂ ਹੁੰਦੀਆਂ ਨੇ ਇਹਦੀਆਂ, ਦੋ ਤਿੰਨ ਕੰਡੀਸ਼ਨਸ ਹੈ। ਦੇਖੋ ਜੀ, ਮੈਂ ਤੁਹਾਨੂੰ ਇਹਦਾ ਹੁਣ ਫੁੱਲ ਲੁੱਕ ਦਿਖਾਉਣੀ ਹੈ, ਕਿੰਨਾ ਸੋਹਣਾ ਰੈਡੀ ਹੋ ਗਿਆ। ਅਗਰ ਤੁਹਾਡੇ ਦਿਮਾਗ ਦੇ ਵਿੱਚ ਕੋਈ ਵੀ ਕੁਐਰੀ ਆਉਂਦੀ ਆ ਤੇ ਤੁਸੀਂ ਮੈਨੂੰ ਡੀਐਮ, ਸੌਰੀ, ਤੁਸੀਂ ਮੈਨੂੰ ਕਮੈਂਟ ਕਰੋ। ਤੁਹਾਡੇ ਹਰ ਕਮੈਂਟ ਦਾ ਰਿਪਲਾਈ ਦਿੱਤਾ ਜਾਏਗਾ। ਸੂਟਾਂ ਦੇ ਰਿਗਾਰਡਿੰਗ, ਫੋਇਲ ਪੇਂਟਿੰਗ ਦੇ ਰਿਗਾਰਡਿੰਗ ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਪੁੱਛਿਓ ਜੀ, ਤੁਹਾਨੂੰ ਰਿਪਲਾਈ ਜ਼ਰੂਰ ਦਿੱਤਾ ਜਾਏਗਾ। ਤੁਹਾਨੂੰ ਇਹ ਵੀਡੀਓ ਕਿਹੋ ਜਿਹਾ ਲੱਗਿਆ, ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਨੈਕਸਟ ਤੁਹਾਡੇ ਲਈ ਹੈਲਪਫੁਲ ਵੀਡੀਓ ਮੈਂ ਜ਼ਰੂਰ ਲੈ ਕੇ ਆਉਂਗੀ। ਤੁਸੀਂ ਫਿਲਹਾਲ ਚੈੱਕ ਕਰੋ ਮੇਰੇ ਡਿਜ਼ਾਈਨ, ਇਹ ਕਿੰਨਾ ਸੋਹਣਾ ਬਣਿਆ ਹੈਗਾ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ। ਤਾਂ ਇਸੇ ਤਰੀਕੇ ਨਾਲ ਤੁਹਾਡੇ ਲਈ ਮੈਂ ਸੋਹਣੀਆਂ ਸੋਹਣੀਆਂ ਵੀਡੀਓਜ਼ ਜ਼ਰੂਰ ਲੈ ਕੇ ਆਉਂਦੀ ਰਹੂੰਗੀ ਜੋ ਤੁਹਾਡੇ ਲਈ ਹੈਲਪਫੁਲ ਹੋਣ, ਤੁਹਾਨੂੰ ਸਾਰੀ ਡਿਟੇਲ ਨਾਲ ਜਾਣਕਾਰੀ ਦਿੱਤੀ ਜਾਏਗੀ। ਬਹੁਤ ਬਹੁਤ ਧੰਨਵਾਦ ਜੀ। ਹੁਣ ਤੁਸੀਂ ਇਹਦਾ ਕਲਰ ਚੈੱਕ ਕਰੋ, ਇਹ ਵਾਲਾ ਕਲਰ ਹੈ ਇਹਦਾ। ਬਹੁਤ ਸੋਹਣਾ ਬਣਿਆ ਸੀ ਇਹ ਵਾਲਾ ਸੂਟ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। Thank you, take care.